ਅੱਜ ਮੈਂ ਤੁਹਾਨੂੰ ਖੁਦ ਨੂੰ ਸੁਧਾਰਨ ਦੇ ਅੱਠ ਜ਼ਰੂਰੀ ਤਰੀਕੇ ਦੱਸਾਂਗਾ। ਨੰਬਰ ਇੱਕ, ਆਪਣੇ ਆਪ ਨਾਲ ਇਮਾਨਦਾਰ ਬਣੋ। ਸਭ ਤੋਂ ਪਹਿਲਾਂ ਆਪਣੀਆਂ ਕਮਜ਼ੋਰੀਆਂ ਨੂੰ ਮੰਨੋ। ਜਿਹੜਾ ਇਨਸਾਨ ਆਪਣੀ ਸੱਚਾਈ ਦੇਖ ਲੈਂਦਾ ਹੈ, ਉਹ ਬਦਲ ਸਕਦਾ ਹੈ। ਨੰਬਰ ਦੋ, ਰੋਜ਼ ਇੱਕ ਛੋਟਾ ਕੰਮ ਸਿੱਖੋ, ਚਾਹੇ ਪੰਜ ਮਿੰਟ ਹੀ ਲੱਗਣ, ਪਰ ਕੁਝ ਨਵਾਂ ਸਿੱਖਦੇ ਰਹੋ। ਛੋਟੇ-ਛੋਟੇ ਕਦਮ ਹੀ ਵੱਡੇ ਬਦਲਾਅ ਲਿਆਉਂਦੇ ਨੇ। ਨੰਬਰ ਤਿੰਨ, ਆਪਣੇ ਗੁੱਸੇ ਤੇ ਕਾਬੂ ਪਾਓ। ਗੁੱਸਾ ਉਹ ਅੱਗ ਹੈ ਜੋ ਸਭ ਤੋਂ ਪਹਿਲਾਂ ਤੁਹਾਨੂੰ ਹੀ ਸਾੜਦੀ ਹੈ। ਜਵਾਬ ਦੇਣ ਤੋਂ ਪਹਿਲਾਂ ਦਸ ਸਕਿੰਟ ਰੁਕੋ। ਨੰਬਰ ਚਾਰ, ਆਪਣੇ ਮਨ ਨੂੰ ਬਿਨਾਂ ਲੋੜ ਦੇ ਭਾਰ ਤੋਂ ਮੁਕਤ ਰੱਖੋ। ਫਿਕਰ, ਓਵਰਥਿੰਕਿੰਗ, ਪੁਰਾਣੀਆਂ ਗੱਲਾਂ ਨੂੰ ਛੱਡ ਦਿਓ। ਮਨ ਜਿੰਨਾ ਹਲਕਾ, ਜ਼ਿੰਦਗੀ ਓਨੀ ਆਸਾਨ। ਨੰਬਰ ਪੰਜ, ਜ਼ਰੂਰੀ ਲੋਕਾਂ ਨੂੰ ਹੀ ਅਹਿਮੀਅਤ ਦਿਓ। ਹਰ ਕੋਈ ਤੁਹਾਡੀ ਜ਼ਿੰਦਗੀ ਦਾ ਹੱਕਦਾਰ ਨਹੀਂ ਹੁੰਦਾ। ਕਿਸੇ ਨੂੰ ਉਸ ਦੀ ਔਕਾਤ ਤੋਂ ਵੱਧ ਕਦੇ ਵੀ ਇੱਜ਼ਤ ਨਾ ਦਿਓ। ਨੰਬਰ ਛੇ, ਆਪਣੇ ਆਪ ਲਈ ਟਾਈਮ ਕੱਢੋ। ਦਿਨ ਵਿੱਚ ਪੰਦਰਾਂ ਮਿੰਟ ਉਹ ਕੰਮ ਜ਼ਰੂਰ ਕਰੋ ਜੋ ਤੁਹਾਨੂੰ ਖੁਸ਼ੀ ਦਿੰਦਾ ਏ। ਇਹ ਤੁਹਾਡੀ ਦਿਮਾਗੀ ਸ਼ਕਤੀ ਨੂੰ ਵਧਾਵੇਗਾ। ਨੰਬਰ ਸੱਤ, ਸ਼ਿਕਾਇਤਾਂ ਘਟਾਓ, ਕਰਮ ਵਧਾਓ। ਜੋ ਨਹੀਂ ਹੈ ਉਸ ਤੇ ਰੋਣਾ ਛੱਡ ਦਿਓ, ਜੋ ਹੈ ਉਸ ਨਾਲ ਬਿਹਤਰ ਬਣਨਾ ਸਿੱਖੋ। ਨੰਬਰ ਅੱਠ, ਤਿੰਨ ਲੋਕਾਂ ਦੀ ਸੁਣੋ। ਨੰਬਰ ਇੱਕ, ਦਿਲ, ਦਿਮਾਗ ਤੇ ਤਜਰਬਾ। ਦਿਲ ਪਿਆਰ ਸਿਖਾਉਂਦਾ ਹੈ, ਦਿਮਾਗ ਫੈਸਲੇ ਲਾਉਂਦਾ ਹੈ ਤੇ ਤਜਰਬਾ ਤੁਹਾਨੂੰ ਗਲਤੀਆਂ ਕਰਨ ਤੋਂ ਬਚਾਉਂਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੈ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ।